सीएम साहब ने लॉ एंड ऑर्डर सिचुएशन नो रिव्यू ਕੀਤਾ ਤੇ ਅਤੇ ਇਨਸਟਰਕਸ਼ਨਸ ਦਿੱਤੇ ਤੇ ਜਿਹੜੀ ਸਰਕਾਰ ਦੀ ਪ੍ਰਾਇਰਟੀਜ਼ ਹੈਗੀਆਂ ਉਸ ਦੇ ਵਿੱਚ ਜਿਹੜੀ ਟਾਪ ਮੋਸਟ ਪ੍ਰਾਇਰਟੀਜ਼ ਜਿਹੜੀ ਫਾਈਟ ਅਗੇਂਸਟ ਡਰਗ ਟ੍ਰਾਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟਾਪ ਪ੍ਰਾਇਰਟੀਜ਼ ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸਤੇ ਕੰਟਰੋਲ ਕਰਨ ਦੀ ਸਟਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ, ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ, ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ। ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟਰੈਂਡ ਦੇਖੇ ਗਏ। ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ। ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਿ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇਂ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈ ਹੈ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕੁਇਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ ਜਿਹੜੇ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਸ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਹਨ ਤੇ ਫੇਸ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸਐਚਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੁਰਦਤ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋਂ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਦਰ ਤੇ ਮੋਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ 스마트 ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ 2 ਫੇजेस ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਕਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਚਾਹੀਦੀ ਹੈ आई वुड वेलकम एनी क्वेश्चन पंजाब पुलिस हैज इफ यू सी भी अशी हमेशा इस गल असी, असी क्या है का? कि पंजाब इज फाइटिंग द नेशंस बैटल क्योंकि साग्राफिकल पोजिशन हैगी ਪਿਛਲੇ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤੇ ਜਾਣ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2-3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ। ਵਿਦਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ ਦੇਖੋ ਜੀ ਅਸੀਂ ਸਾਡਾ ਬੜਾ ਕਲੀਅਰ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੀ ਕਹਿ ਲੋ ਪੈਰਾਮੀਟਰਸ ਹੈ ਜਾਂ ਜਿਵੇਂ ਕੋਈ ਧਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫਾਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਅਸੀਂ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਟਿਗੇਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰੀਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਨੇ ਘਰਾਂ ਹਜੇ ਅਸੀਮਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਥੀਸ ਆ ਅਨਕਨਫਰਮਡ ਰਿਪੋਰਟਸ ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਡਿਪੋਰਟਡ ਦੇਖੋ ਜੀ ਅਸੀਂ ਬਿਲਕੁਲ ਸजग ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫਰਮੇਸ਼ਨ ਆਂਦੀ ਹੈ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪ so verify karke on merit each case is to be treated on merits nejela da in fact sarkar ne 500 crore da bada ambitious jada plan jada oh approve kita hai to eh sara kuch pipeline de vich rather central government cm saab ne specially ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਨਹੀਂ ਇਹ ਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆ। ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ। ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ। ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮ 'ਚ ਲੁੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਲਾਅ ਅਸੀਂ ਕੋਰਟ ਤੋਂ ਆ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਦੇਖੋ ਪਹਿਲੇ ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕੈਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇਂ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਕ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰੇਟਿਵ ਹਾਂਜੀ ਇਹਨ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਇਨਫੈਕਟ ਸੀਐਮ ਸਾਹਿਬ ਦਾ ਆ ਇੱਕ ਬਹੁਤ ਹਨਤੀ ਸਪਸ਼ਟ ਹਦਾਇਤ ਹੈ ਜਦੋਂ ਐਮਪੀਪੀਬੀ ਸੇ ਕੇ ਸਾਨੂੰ ਦੱਸ ਰਹੇ ਸੀ ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਹੈ ਦੇਖੋ ਸਬਦ ਜਿਹੜੇ ਸਬਦ ਉਹ ਇਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀ ਤੇ ਦੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਹਨ ਕਿ ਜਿਹੜੇ ਐਫਆਈਆਰਸ ਦਰਜ ਹੋਣ ਉਹ ਫੇਅਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸਕੱਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮਐਲਆਰਸ ਈਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਦੇ ਇਹਦਾ ਕਰਾਂਗੇ ਜੀ ਅੱਗੇ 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 ਸਾਰੇ ਐਸਐਸਪੀਜ਼ ਨੂੰ ਇਹ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਇਸ ਤੁਸੀਂ ਆਈਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਹੀਂ ਜਿਹੜੀ ਹਜੇ ਤੇ ਇਟ ਇਜ਼ ਅ ਸੀਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਿਦਾਇਤਾਂ ਜਾਰੀ ਕੀਤੀਆਂ ਫਾਜੀ ਰਿਵਿਊ ਕੀਤਾ ਜੋ ਇੰਡੂ ਕੋਰਸ ਆਫ ਟਾਈਮ ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤਾਂ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫਆਈਆਰ ਫੇਅਰ ਦਰਜ ਹੋਵੇ ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਮਿਸਯੂਜ਼ ਆਫ ਪ੍ਰੋਵੀਜ਼ਨ ਆਫ ਲਾ ਨਾ ਕੀਤਾ ਜਾਵੇ हाँ जी जिथे भी ए, नोटिस है करेक्टिव एक्शन लेंदे भी है कि जी।, जी जी असि देखो अही इनफैक्ट दिस मीटिंग पार्ट ऑफ तीन बहुत अच्छा सवाल पूछे कि अभी ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ ਐਸਐਸਪੀਜ਼ ਨੂੰ ਅਸੀਂ ਐਮਪਾਵਰ ਕਰ ਰਹੇ ਹਾਂ ਉਹ ਡਿਸਟ੍ਰਿਕਟ ਦੇ ਹੈੱਡ ਹੈਗੇ ਉਹਨਾਂ ਨੂੰ ਸਾਰੀ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਊਂਟੇਬਿਲਟੀ ਫਿਕਸ ਕਰਾਂਗੇ ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ ਕਿੱਥੇ ਜਿਹੜੀ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ ਦੇ ਕੋ ਬਾਰਡਰ ਤੇ ਸਾਡਾ ਕਾਫੀ ਬਾਰਡਰ ਸਰੀਆ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ ਸਟ੍ਰੈਂਡਨਿੰਗ ਆਫ ਬਾਰਡਰ ਪੁਲਿਸ ਸਟੇਸ਼ਨਸ ਲਈ ਤੇ ਉਥੇ ਮੋਬਿਲਿਟੀ ਸਟ੍ਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਸਦੇ ਲਈ ਵੀ ਫੰਡਸ ਦਿੱਤੇ ਗਏ ਅਸੀਂ ਨਾਕੇ ਬਣਵਾਏ ਹੈਗੇ ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ ਨਾਕੇ ਹੁੰਦੀ ਅਸੀਂ ਹੌਟਸਪots ਸੈਂਟਰਲ ਏਜੰਸੀਸ ਦੇ ਨਾਲ ਅਸੀਂ ਆਇਡੈਂਟੀਫਾਈ ਕੀਤੇ ਜਿੱਥੇ ਹੌਟਸਪots ਹੈਗੇ ਉਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਉਹਨਾਂ ਦਾ ਕਿਸੇ ਦਾ ਕ੍ਰਿਮਨਲ ਰਿਕਾਰਡ ਹੈਗਾ ਨਹੀਂ ਹੈਗਾ ਤੇ ਉਹ ਇੱਕ ਡਾਟਾਬੇਸ ਅਸੀਂ ਤਿਆਰ ਕੀਤਾ ਹੈ ਉਸ ਡਾਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟਸਪੌਟ ਸਿਲੈਕਟ ਕੀਤੇ ਹੁਣ ਉਸ ਤੇ ਜਵੇਂ ਟੈਕਨੀਕਲ ਕੰਮ ਕਰਦੇ ਆ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹਨ ਜਿੱਥੇ ਮੰਨ ਲਓ ਡਰੋਨ ਡਰਾਪਿੰਗ ਹੁੰਦੀ ਹੈ ਉਸ ਦੀ ਟੈਕਨੀਕਲ ਐਨਾਲਿਸਿਸ ਟਾਈਮ ਟੂ ਟਾਈਮ ਕਰਕੇ ਹੀ ਸਾਨੂੰ ਕਾਮਯਾਬੀ ਮਿਲਦੀ ਹੈ You see, a lot of host of measures are being taken. First of all, you see, as I said, since we are a border state, so we take the threat is all encompassing. It is not just confined to one set of buildings. So we are taking due care and precautions that we have to keep the entire state secure. So keeping that in mind, we are taking precautions. But for especially as I mentioned, for police station renovations and all, state government has sanctioned 50 crores. ਦੇਖੋ ਜੀ ਅਸੀਂ ਨਾ ਜੀ ਦੇਖੋ ਇਹ ਨਾ ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਆ ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ ਸੋ ਜਿਹੜੀ ਸਾਡੀ ਟਰਾਂਸਫਰਸ ਹੁੰਦੀਆਂ ਫਾਰ ਇਗਜ਼ਾਮਪਲ ਅੱਛਾ ਅਕਾਉਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਥੇਰ ਪੈਰਾਮੀਟਰਸ ਐਸੈਸ ਕਰਕੇ ਮਤਲਬ ਥੇਰ ਆਰ ਸੈਵਰਲ ਵੇਜ਼ ਆਫ से पनिशिंग अ और रिवार्डिंग जो एडमिनिस्ट्रेटिव रीजन करके कुछ लिखते हैं तो दे मतलब कई चीजा असं पब्लिकली नहीं करना चाहते मतलब वी डोंट डिस्कलोज सो हाँ जी ਦੇ ਨੀ ਯੂ ਆਰ ਯੂ ਆਰ ਐਬਸੋਲੂਟਲੀ ਰਾਈਟ ਸੋ आवर Aim ਇਸ ਟੂ ਬੈਲੈਂਸ ਕੀ ਇੱਕ ਮੋਟੀਵੇਸ਼ਨ ਆਫ ਦੀ ਫੋਰਸ ਵੀ ਹੋਣੀ ਚਾਹੀਦੀ ਡੀਮੋਰੀਲਾਈਜੇਸ਼ਨ ਨਾ ਹੋਵੇ ਤੇ ਨਾਲ ਦੀ ਨਾਲ ਅਕਾਉਂਟੇਬਿਲਟੀ ਹੋਵੇ ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਉਸ ਨੂੰ ਥਾਪਣਾ ਮਿਲੇ ਐਨਕਰਾਜਮੈਂਟ ਮਿਲੇ ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਜਿਹੜੇ ਬਲੈਕ ਸ਼ੀਪ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ

ਨੇ ਅਗੇਨ ਆਈ ਵੁੱਡ ਅਗਰੀ ਵਿਦ ਯੂ ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਚਾਇਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਰੈਜਿਸਟ੍ਰੇਟ ਨੇ ਕੀਤੇ ਹਨ ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ ਜਿੱਥੇ ਅਸੀਂ ਰੇਡਸ ਵੀ ਕੀਤੀਆਂ ਜੋਇੰਟਲੀ ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ ਉਹ ਇਹਨਾਂ ਦੇ ਐਕਸਪੋਜ਼ ਕੀਤੇ ਹਨ ਤੇ ਐਟ ਦਾ ਸੇਮ ਟਾਈਮ ਜਿੱਥੇ ਨੁਕਸਾਨ ਹੋਇਆ ਅਸੀਂ ਇਵਨ ਅਟੈਂਪਟ ਟੂ ਮਰਡਰ ਸੀਰੀਅਸ ਆਫੈਂਸਰਸ 'ਚ ਅਸੀਂ ਐਫ ਆਈ ਆਰ ਅਦਾਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ नहीं आपकी बात ठीक है कि जो आप ये कह रहे हो कि इसमें बैकवर्ड लिंकेज हम कर रहे हैं इन्वेस्टिगे एक तो जो इमीजिएट जिससे जो उसको यूज कर रहा था उसके बाद सोर्स कहाँ से वो आई और पीछे उसका गोडाउन क्या था या मैन्युफैक्चरर क्या था तो ये सभी बड़े केसों की जो रिकवरी जैसे कॉमर्शियल रिकवरी हम क्या कर, टर्म करते हैं तो हम बैकवर्ड लिंकेजेस एक्सप्लोर करके इसकी तय तक जाते जा।, जा.